ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਮੈਂ ਇੱਥੇ ਸੁੱਤੀ ਉੱਠੀ ਸੀ, ਵਾਲ ਮੇਰੇ ਖਿਲਰੇ ਆ ਤੇ ਝਾੜੂ ਵਗੈਰਾ ਫੇਰਨ ਲੱਗੀ ਆ।
ਮੌਸਮ ਫੇਰ ਖਰਾਬ ਹੋ ਗਿਆ, ਯਾਨੀ ਕਿ ਸੋਹਣਾ ਹੋ ਗਿਆ। ਆ ਜਾ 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 ਆ ਜਾ।
ਹਾਂਜੀ, ਦੇਖੋ ਜੀ, ਮੌਸਮ ਖਰਾਬ ਹੋਇਆ ਸੀ ਤੇ ਹੁਣ ਮੀਂਹ ਆ ਗਿਆ ਆ, ਠੰਡਾ ਠੰਡਾ ਹੋ ਗਿਆ ਆ। ਰਾਤੀ ਵੀ ਬਹੁਤ ਠੰਡਾ ਸੀਗਾ ਤੇ ਕੂਲਰ ਨਾਲ ਬਹੁਤ ਜ਼ਿਆਦਾ ਠੰਡ ਲੱਗਦੀ ਸੀਗੀ। ਤੇ ਹੁਣ ਦੇਖੋ ਕਿੰਨਾ ਬੱਦਲ ਗੂੜਾ ਹੋਇਆ ਆ। ਸਮਰ ਵੀ ਬਾਹਰ ਜਾਈ ਜਾਂਦਾ ਆ, ਕਹਿੰਦਾ ਮੀਂਹ 'ਚ ਨਹਾਉਣਾ ਆ। ਅਸੀਂ ਕਿਹਾ ਵੀ ਠੰਡ ਆ, ਕੱਲ੍ਹ ਇਹ ਛਿੱਕਾਂ ਮਾਰਦਾ ਸੀਗਾ, ਪਰ ਇਹ ਕਿੱਥੇ ਹਟਦਾ ਨਹੀਂ ਹੈਗਾ, ਬਾਹਰ ਬਸ ਘੁੰਮਦਾ ਹੀ ਰਹਿੰਦਾ ਆ, ਅੰਦਰ ਨਾ ਕਹਿ ਦਿੰਦਾ ਵਾੜੋ ਮੈਨੂੰ। ਦੇਖੋ ਹੌਲੀ ਹੌਲੀ ਤੇਜ਼ ਹੋਈ ਜਾਂਦਾ ਆ। ਹੁਣ ਦੇਖੋ ਕਿੰਨਾ ਤੇਜ਼ ਹੋ ਗਿਆ ਮੀਂਹ। ਬਹੁਤ ਜ਼ਿਆਦਾ ਮੀਂਹ ਪਿਆ, ਬਹੁਤ ਜ਼ਿਆਦਾ। ਬਹੁਤ ਠੰਡ ਹੋ ਗਈ ਸੀ, ਠੰਡਾ ਮੌਸਮ ਹੋ ਗਿਆ ਸੀ ਬਹੁਤ ਵਧੀਆ, ਤੇ ਮੀਂਹ ਵੀ ਬਹੁਤ ਜ਼ਿਆਦਾ ਪਿਆ। ਤੇ ਸਮਰ ਨੂੰ ਨਹਾਉਣ ਦੀਆਂ ਤਿਆਰੀਆਂ ਕਰਦਾ ਸੀਗਾ, ਆਹ ਦੇਖ ਲਓ।
ਭੰਗੜਾ ਪਾ ਦੋ, ਭੰਗੜਾ ਪਾ ਦੇ, ਭੰਗੜਾ ਪਾ ਦੇ। ਆ ਜਾ।
ਪੁੱਤ ਤੂੰ ਬਸ ਕਰ, ਬਸ ਕਰੋ ਨਾ, ਹੀ ਨਹੀਂ ਕਰਨੀ ਹੁਣ।
ਆਦੀ ਇੱਕ ਫੋਟੋ।
ਹਾਂਜੀ, ਆਪਾਂ ਵੀ ਦਾਲ ਧਰ ਲਈ ਸੀਗੀ ਤੇ ਮੈਂ ਬਣਾਉਣੇ ਆ ਚੌਲ। ਤੇ ਕੱਪੜੇ ਵਗੈਰਾ ਮੈਂ ਧੋ ਕੇ ਹਟੀ ਸੀ। ਸਵੇਰ ਦਾ ਅੱਜ ਮੀਂਹ ਪੈਂਦਾ ਪਿਆ ਆ ਤੇ ਤੁਸੀਂ ਵੀ ਦੱਸਿਓ ਕਿੱਥੇ ਕਿੱਥੇ ਮੀਂਹ ਪਿਆ ਕਮੈਂਟ ਕਰਕੇ। ਤੇ ਬਹੁਤ ਜ਼ਿਆਦਾ ਖਲਾਰਾ ਪਿਆ ਹੋਇਆ ਸੀਗਾ ਤੇ ਮੈਂ ਹੁਣ ਕੱਟਣ ਲੱਗੀ ਆ ਪਿਆਜ਼ ਤੇ ਦਾਲ ਨੂੰ ਤੜਕਾ ਲਗਾਉਣ ਲੱਗੀ ਆ। ਸੀਟੀ ਵੱਜ ਗਈ ਆ। ਫੋਨ 'ਚ ਤਾਂ ਆਉਂਦੇ ਹੀ ਨਹੀਂ।
ਆਉਂਦੇ ਆ।
ਜਿਹੜਾ ਉਹਨੇ ਭੇਜਿਆ ਉਹ ਬਹੁਤ ਵਧੀਆ ਵਿਊ ਸੀ।
ਹੂੰ।
ਉਧਰੋਂ ਨਹੀਂ ਵੀਰ।
ਅੱਜ ਸਾਡੇ ਪਿੰਡੋਂ ਦਿਸਦੇ ਪਹਾੜ।
ਅਸੀਂ ਦੇਖਣ ਆਏ ਆ ਬਾਹਰ ਘਰੋਂ, ਸਕੂਟਰੀ ਤੇ ਦੇਖਣ ਆਏ ਸਪੈਸ਼ਲ।
ਅਸੀਂ ਥੋੜੇ ਲੇਟ ਹੋ ਗਏ, ਪਹਿਲਾਂ ਬਹੁਤ ਸਾਫ਼ ਦੀਦੇ, ਵਧੀਆ ਦੀਦੇ ਸੀਗੇ।
ਹਾਂ, ਕਿੱਥੇ ਚੱਲਦੀ।
ਹਾਂ। ਹੂੰ। ਦੇਖ ਕਿੱਧਰ ਨੂੰ ਜਾਂਦਾ। ਦੀਵਾ ਲੈਣ ਜਾਂਦਾ। ਅੱਛਾ, ਦੀਵਾ ਲੈਣਾ ਸੀ ਤੂੰ? ਆ ਜਾ, ਇੱਧਰ ਆ ਜਾ।
ਬਨੇਰਿਆਂ ਨੂੰ ਤੇੜਾਂ ਜੀਆਂ ਆ ਗਈਆਂ। ਉੱਥੇ ਤੇ ਚੋਂਦਾ ਵੀ ਸੀਗਾ।
ਹਾਂਜੀ ਪੁੱਤ ਜੀ।
ਇਹ ਮੈਨੂੰ ਲੱਗਦਾ ਆ ਇੱਥੇ ਸੀ, ਆਰੇ ਭੰਗੋਰੀ ਨਿਕਲੀ ਹੈ ਨਾ।
ਪਤਾ ਨਹੀਂ।
ਥੋੜਾ ਜਿਹਾ ਹੀ ਤਾਂ ਆਇਆ ਪਾਣੀ ਥੱਲੇ ਨੂੰ। ਤੁਹਾਡੇ ਇੱਧਰ ਵੀ ਚੋਇਆ ਸੀਗਾ?
ਉਹਦੇ ਕੀ ਕਰਦਾ ਆ, ਉਹਦੇ ਕੀ ਕਰਦਾ ਢਿੱਡ ਤੇ ਆਹ। ਤੇ ਮੈਂ ਕਿਹਾ ਇੱਥੋਂ ਨਿੱਕਾ ਆਇਆ ਹੋਣਾ ਪਾਣੀ।
ਇੱਥੋਂ
ਹਾਂ
ਪਤਾ ਨਹੀਂ।
ਹਨਾ, ਬੱਤੀ ਵੀ ਰਲਦੀ ਆ।
ਲੈ ਬੱਟੀ ਨਾਲ ਕਿਤੇ ਪਾਣੀ ਰੁਕਣਾ।
ਲੈ ਪਲਾਸਟਰ ਕਰਤਾ ਮੈਂ। ਆਹ ਦੇਖੋ ਜਰਾ, ਲੱਗਦੀ ਇੱਥੇ ਮੋਰੀ ਜੀ ਹੋਊਗੀ, ਦੇਖੋ।
ਹੋਰ ਆਹ ਆਹ ਠੇਕੇ ਲੈਣ ਲੱਗ ਪਾ ਕੋਠੀਆਂ ਦੇ।
ਮੁੰਡੇ ਨੂੰ ਇੱਧਰ ਕਰੋ।
ਲੈ ਜਾ ਇਹਨੂੰ ਉਧਰ ਨੂੰ ਚੱਕ ਕੇ।
ਆ ਜਾਓ, ਚਲੋ ਆ ਜਾਓ। ਸੈਰ ਕਰਦੇ ਪਏ ਆ ਅਸੀਂ ਕੋਠੇ ਤੇ। ਹਾਂ ਦੇ
ਇੱਥੋਂ ਕਚੋਇਆ ਥੱਲੇ ਪਾਣੀ ਗਿਆ, ਪਤਾ ਨਹੀਂ ਇੱਥੋਂ ਕਿਤੇ ਗਿਆ, ਨਾਲ ਨਾਲ ਨਾ ਕੰਧ ਤੇ।
ਇੱਥੇ ਸੀ ਮੰਮੀ ਮੋਰੀ ਨਿਕਲੀ, ਉਹ ਵਿੱਚ ਸਾਰੀ ਰੋੜੀ ਵਿੱਚੇ ਹੀ ਵੜ ਗਈ। ਆਹ ਦੇ ਇੱਥੇ ਮੈਂ ਵਿੱਚ ਪਾ ਉਹ ਬਾੜ ਦਿੱਤੀ, ਇੱਥੇ ਸੀ।
ਆਹ ਤਾਂ ਇਸ ਤਰ੍ਹਾਂ ਦੀ ਪੱਟੀ ਭਰੀ ਨੇ ਬਹੁਤ
ਤੇ ਚਾਚੇ ਨੇ ਹੁਣ ਪੱਟ ਤੀ, ਜੇ ਮੀਂਹ ਆ ਗਿਆ ਚੋਣ ਲੱਗ ਪੈਣਾ।
ਇਹ ਕਿੱਥੇ ਇਹਨੂੰ ਫੜ ਕੇ ਰੱਖ ਨਹੀਂ ਤਾਂ।
ਹਨਾ ਹਨਾ।
ਅੱਜ ਮੈਂ ਕਟਾ ਕੇ ਆਇਆ ਵਾਲ, ਪਤਾ ਨਹੀਂ ਕਿੱਦਾਂ ਦੇ ਕੱਟੇ, ਮੈਂ ਦੇਖੇ ਨੀ ਧਿਆਨ ਨਾਲ। ਸਮਰ, ਸਮਰ ਆ ਜਾ।
ਦੇਖ ਕੇ ਨਾ ਸੈਰ ਘੁੰਮਦਾ ਤੇ ਮੈਨੂੰ ਤੋਂ ਮੈਂ ਚਾਈ ਨਹੀਂ ਹੁੰਦੀ।
ਮੈਂ ਇਹਨੂੰ ਵੀ ਏਦਾਂ ਹੁੰਦੀ ਆ। ਮੈਨੂੰ ਵੀ ਏਦਾਂ ਹੁੰਦੀ।
ਆਹ ਦੇਖੋ ਸੂਰਜ ਜਿਹਾ ਕਿੰਨਾ ਵਧੀਆ ਉਹ ਹੋਇਆ ਆ।
ਉਹ ਤੇ ਕਰੇਲਿਆਂ ਨੂੰ ਲੱਗੇ ਤਾਂ ਉੱਤੇ ਚੜ੍ਹਦੇ ਆ, ਉਹ ਕਈ ਡੰਡਿਆਂ ਤੇ। ਉਹ ਭਈਆਂ ਨੇ ਉਹ ਵਿੱਚ ਮਿਰਚਾਂ ਲਾਈਆਂ, ਨਾਲ ਕਰੇਲੇ ਕਰੇਲੇ ਆ।
ਹਾਂਜੀ, ਟਾਈਮ ਹੋ ਗਿਆ ਆ ਜੀ, ਰਾਤ ਦੇ ਵੱਜ ਗਏ ਆ 8:30 ਤੇ ਅਸੀਂ ਹੁਣ ਖਾਣ ਲੱਗੇ ਆ ਰੋਟੀ।
ਜ਼ੋਰ ਨਾ ਬੋਲ।
ਅਸੀਂ ਖਾਣ ਲੱਗੇ ਆ ਰੋਟੀ ਹੁਣ ਤੇ ਤੁਹਾਨੂੰ ਵੀ ਲੈ
ਉਹ ਤੇਰੀ ਵੀਡੀਓ ਨਹੀਂ ਆਦੀ, ਉਹ ਅੱਧਾ ਮੱਥਾ ਆਉਂਦਾ, ਮੱਥਾ ਇੱਥੇ ਆਉਂਦਾ।
ਆਪਾਂ ਹੁਣ ਪਾ ਕੇ ਦਵਾਂਗੇ ਸਾਰਿਆਂ ਨੂੰ ਰੋਟੀ ਜੀ। ਅੱਜ ਅਸੀਂ ਬਣਾਏ ਆ ਚੌਲ, ਦਾਲ।
ਮਿਲਦੇ ਆ ਤੁਹਾਨੂੰ ਰੋਟੀ ਰੂਟੀ ਖਾ ਕੇ। ਮੇਰੀ ਵੀ ਵਿੱਚ ਹੀ ਬਣੀ ਹੈ। ਸਮਰ ਪੀਣ ਲੱਗਾ ਦੁੱਧ ਤੇ ਇਹਦੇ ਅੱਜ ਹੈ ਨਾ ਸੱਟ ਲੱਗ ਗਈ ਸਾਡੇ ਕਾਕੇ ਦੇ ਸੋਹਣੇ ਜਿਹੇ ਦੇ। ਇਹ ਹੈ ਨਾ ਬਾਹਰ ਨੂੰ ਜਾਂਦਾ ਸੀ, ਮੈਂ ਇਹਦੇ ਮਗਰ ਜਾਂਦੀ ਸੀਗੀ। ਮੈਂ ਕਿਹਾ ਵੀ ਬਾਹਰ ਨਹੀਂ ਜਾਣਾ, ਮਿੱਟੀ ਖਾਂਦਾ ਬਾਹਰ ਜਾ ਕੇ। ਮੈਂ ਇਹਨੂੰ ਫੜਨੇ ਹੀ ਲੱਗੀ ਸੀ, ਥੱਲੇ ਬਹਿ ਗਿਆ, ਥੱਲੇ ਬਹਿ ਕੇ ਹੀ ਏਦਾਂ ਹੀ ਇਹ ਉਲਟ ਗਿਆ ਤੇ ਇਹਦੇ ਇੱਥੇ ਸੱਟ ਲੱਗੀ ਆ ਇਹਦੇ। ਬਾਅਦ ਚੋਂ ਪਤਾ ਲੱਗਾ, ਪਹਿਲਾਂ ਪਤਾ ਹੀ ਨਹੀਂ ਲੱਗਾ। ਮੇਰੇ ਪੁੱਤ ਦੇ ਅੱਜ ਸੱਟ ਲੱਗ ਗਈ।